ਹੈਲੋ, ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਆਪ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੋਂ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਜੀ, ਜੋ ਮੈਂ ਵੀਡੀਓ ਪਾਵਾਂ ਤੁਹਾਡੇ ਕੋਲੇ ਪਹਿਲਾਂ ਪਹੁੰਚ ਜਾਵੇ। ਤੇ ਹਾਂਜੀ, ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਮੈਂ ਆਪਣਾ ਸ਼ੂਗਰ ਕਿੱਦਾਂ ਕੰਟਰੋਲ ਕੀਤਾ। ਤੇ ਤੁਸੀਂ ਜ਼ਰੂਰ ਵੀਡੀਓ ਨੂੰ ਜ਼ਰੂਰ ਦੇਖਿਓ ਧਿਆਨ ਨਾਲ ਸਾਰੀ ਵੀਡੀਓ ਨੂੰ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਸਾਰੀ ਵੀਡੀਓ ਦਿਖਾਉਂਗੀ ਕਿ ਮੈਂ ਆਪਣੇ ਸ਼ੂਗਰ ਨੂੰ ਕਿੱਦਾਂ ਕੰਟਰੋਲ ਕੀਤਾ। ਇੱਕ ਨਾਮੁਰਾਦ ਬਿਮਾਰੀ ਹੈ ਜੀ, ਜਿਹੜੀ ਕਿਸੇ ਨੂੰ ਲੱਗ ਜਾਂਦੀ ਹੈ, ਬਹੁਤ ਮਾੜੀ ਬਿਮਾਰੀ ਹੈ। ਜਿਹਨੂੰ ਲੱਗ ਜਾਂਦੀ ਹੈ, ਪਤਾ ਹੀ ਹੈ ਕਿ ਉਹਨੂੰ ਕਿੰਨਾ ਦੁਖੀ ਹੋਣਾ ਪੈਂਦਾ। ਕੋਈ ਬੰਦਾ ਕੁਛ ਖਾ ਨਹੀਂ ਸਕਦਾ, ਕੁਝ ਸਹੀ ਢੰਗ ਨਾਲ ਕੁਛ ਖਾ ਨਹੀਂ ਸਕਦਾ, ਕੁਛ ਪੀ ਨਹੀਂ ਸਕਦਾ। ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਤਾਕਤ ਸਾਰੀ ਖਤਮ ਹੋ ਜਾਂਦੀ ਹੈ ਹੱਡੀਆਂ 'ਚ ਅਤੇ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਅਤੇ ਪਰ ਮੈਂ ਜਿੱਦਾਂ ਆਪਣਾ ਸ਼ੂਗਰ ਕੰਟਰੋਲ ਕੀਤਾ, ਫਿਲਹਾਲ ਮੈਂ ਬਿਲਕੁਲ ਜਮਾਂ ਸਹੀ ਹਾਂ ਅਤੇ ਮੈਂ ਕੰਟਰੋਲ ਕੀਤਾ ਆਪਣਾ ਸ਼ੂਗਰ, ਖਤਮ ਕੀਤਾ ਮਤਲਬ। ਅਤੇ ਮਤਲਬ ਮੈਂ ਉਹ ਇੱਕ ਛੋਟੀ ਜਿਹੀ ਡਰਿਪ ਨਾਲ ਮੈਂ ਖਤਮ ਕੀਤਾ। ਤੁਸੀਂ ਮੇਰੀ ਵੀਡੀਓ ਜ਼ਰੂਰ ਵੇਖਿਓ, ਵੀਡੀਓ ਨੂੰ ਫੁੱਲ ਵਾਚ ਕਰਿਓ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਸਾਰੀ ਵੀਡੀਓ ਦਿਖਾ ਦਿੰਦੀ ਹਾਂ, ਠੀਕ ਹੈ ਜੀ। ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਫੁੱਲ ਵਾਚ ਕਰਿਓ। ਤੁਸੀਂ ਆਪਣਾ ਦੁੱਖ ਆਪ ਹੀ ਕੱਟ ਸਕਦੇ ਹੋ, ਕੋਈ ਜ਼ਿਆਦਾ ਗੱਲ ਨਹੀਂ ਹੈਗੀ। ਬਹੁਤ ਨਾਮੁਰਾਦ ਬਿਮਾਰੀ ਹੈ ਜੀ, ਜਿਸ ਤੋਂ ਆਪਾਂ ਛੁਟਕਾਰਾ ਪਾਉਣਾ ਚਾਹੁੰਦੇ ਹੋ। ਅਤੇ ਮੇਰੀਆਂ ਭੈਣਾਂ, ਮੇਰੇ ਵੀਰ, ਜਿਨ੍ਹਾਂ ਨੂੰ ਇਹ ਬਿਮਾਰੀ ਹੈ, ਸਾਰੇ ਜਾਣੇ ਵੀਡੀਓ ਨੂੰ ਜ਼ਰੂਰ ਦੇਖਿਓ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ। ਹੈਲੋ ਜੀ, ਹਾਂਜੀ, ਮੈਂ ਤੁਹਾਨੂੰ ਕਿਹਾ ਸੀ ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਹੈ ਜੀ ਸਰਬਲੋ ਦਾ ਕੌਲਾ, ਠੀਕ ਹੈ। ਇਹ ਭਲਾ ਤੁਸੀਂ ਵੱਡਾ ਲੈ ਲਓ ਭਾਵੇਂ ਛੋਟਾ ਲੈ ਲਓ, ਅਤੇ ਇਹਦੇ ਵਿੱਚ ਤੁਸੀਂ ਖਾਣਾ ਖਾਓਗੇ, ਜਿਵੇਂ ਵੀ ਮੈਂ ਖਾਂਦੀ ਹਾਂ ਉਵੇਂ ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਠੀਕ ਹੈ ਜੀ, ਇਹ ਇੱਕ ਲਸਣ ਦੀ ਗੰਢੀ ਲਈ ਹੋਈ ਹੈ ਮੈਂ, ਛੋਟੀ ਜਿਹੀ ਰੈਮਡੀ ਆ। ਅਤੇ ਬਾਕੀ ਤੁਸੀਂ ਜੇ ਤੁਸੀਂ ਇਹ ਬਹੁਤ ਹੀ ਨਾਮੁਰਾਦ ਬਿਮਾਰੀ ਹੈ, ਤੁਹਾਨੂੰ ਪਤਾ ਹੀ ਹੈ ਕਿ ਸਰੀਰ ਨੂੰ ਇਹ ਖੋਖਲਾ ਕਰਕੇ ਰੱਖ ਦਿੰਦੀ ਹੈ। ਅਤੇ ਜੇ ਇਹਨੂੰ ਆਪਾਂ ਦੂਰ ਕਰਨਾ ਚਾਹੀਏ ਤਾਂ ਬਹੁਤ ਜਲਦੀ ਇਹ ਆਪਣਾ ਖਹਿੜਾ ਛੱਡ ਜੂਗੀ ਬਿਮਾਰੀ। ਇਹ ਤੁਹਾਡਾ ਸ਼ੂਗਰ ਬਿਲਕੁਲ ਕੰਟਰੋਲ ਰਹਿਣ ਲੱਗ ਜੂਗਾ, ਠੀਕ ਹੈ ਜੀ। ਮੈਂ ਇਸ ਗੱਲ ਦੀ ਗਰੰਟੀ ਦਿੰਦੀ ਹਾਂ ਕਿਉਂਕਿ ਮੈਂ ਖੁਦ ਇਸ ਨੂੰ ਵਰਤਦੀ ਰਹੀ ਹਾਂ, ਠੀਕ, ਵਰਤਦੀ ਵੀ ਹਾਂ ਹੁਣ ਵੀ, ਹੁਣ ਵੀ ਮੈਂ ਬਣਾਉਣ ਲੱਗੀ ਹਾਂ। ਅਤੇ ਹੁਣ ਮੇਰੇ ਕੋਲ ਕੈਮਰਾ ਫੜਨ ਵਾਲਾ ਨਹੀਂ ਹੈਗਾ ਕੋਈ। ਅਤੇ ਆਹ ਇੱਕ ਲਸਣ ਦੀ ਗੰਢੀ ਹੈਗੀ ਆ, ਇਹਦੇ 'ਚ ਮੈਂ ਛਿੱਲਦੀ ਹਾਂ ਲਸਣ ਦੀਆਂ ਗੰਢੀਆਂ, ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਆਪਾਂ ਨਾ ਇਹ ਲਸਣ ਦੀਆਂ ਗੰਢੀਆਂ, ਇਹਦੇ 'ਚੋਂ ਆਪਾਂ ਸਾਰਾ ਲਸਣ ਦਾ ਗੰਢਾ ਨਹੀਂ ਲੈਣਾ ਅਤੇ ਇੰਨੀਆਂ ਕੁ ਤੁਸੀਂ 5 ਤੋਂ 6 ਗੰਢੀਆਂ ਲੈ ਲਓ ਆਹ ਵਾਲੀਆਂ, ਠੀਕ ਹੈ ਜੀ। ਅਤੇ ਜੇ ਤੁਸੀਂ ਇਹ ਗੰਢੀਆਂ ਵਾਲਾ ਇਹ ਨੁਸਖਾ ਤਾਂ ਤੁਸੀਂ ਵਰਤਦੇ ਰਹੋ, ਅਤੇ ਜੇ ਤੁਸੀਂ ਮਲਟੀਗ੍ਰੇਨ ਆਟੇ ਦੀ ਰੋਟੀ ਨਾਲ ਖਾਓਗੇ ਨਾ, ਤਾਂ ਉਹਦੇ ਨਾਲ ਬਹੁਤ ਜਲਦੀ ਤੁਹਾਡਾ ਸ਼ੂਗਰ ਕੰਟਰੋਲ ਰਹਿਣ ਲੱਗ ਜੂਗਾ। ਠੀਕ ਹੈ ਜੀ। ਮੈਂ ਗੈਸ ਸਿਮ ਗੈਸ 'ਤੇ ਮੈਂ ਇਹਨੂੰ ਚਲਾ ਤਾ। ਠੀਕ ਹੈ ਜੀ। ਦੇਖੋ, ਮੈਂ ਇਹਨੂੰ ਸਿਮ ਗੈਸ 'ਤੇ ਰੱਖਤਾ। ਆਪਾਂ ਇਹਨੂੰ ਰੱਖਤਾ ਇੱਥੇ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਵਿੱਚ ਘਿਓ ਪਾਤਾ, ਦੇਸੀ ਘਿਓ ਪਾਉਣਾ ਹੁੰਦਾ, ਅਤੇ ਦੇਸੀ ਘਿਓ ਆਪਾਂ ਇਹਦੇ ਵਿੱਚ ਪਾਤਾ। ਥੋੜ੍ਹਾ ਜਿਹਾ ਆਪਾਂ ਹੋਰ ਪਾ ਲਾਂਗੇ। ਆਪਾਂ ਮਾਂਹ ਛੋਲਿਆਂ ਦੀ ਦਾਲ ਆ, ਉਹਦੇ ਵਿੱਚ ਇਹਨੂੰ ਗਰਮ ਕਰਨਾ। ਥੋੜ੍ਹਾ ਜਿਹਾ ਸੇਕ ਆਪਾਂ ਇਹਨੂੰ ਵਧਾ ਲਾਂਗੇ। ਪੂਰਾ ਪੱਕਾ ਇਲਾਜ ਆ ਜੀ। ਇਸ ਤਰ੍ਹਾਂ ਤੁਸੀਂ ਕਰਕੇ ਦੇਖੋ, ਬਿਲਕੁਲ ਵੀ ਤੁਹਾਡਾ ਸ਼ੂਗਰ ਕੰਟਰੋਲ ਤੋਂ ਬਾਹਰ ਨਹੀਂ ਹੋਊਗਾ। ਤੁਸੀਂ ਇਸ ਤਰ੍ਹਾਂ ਲੋਹੇ ਦੇ ਭਾਂਡੇ ਵਿੱਚ ਆਪਾਂ ਨੂੰ ਰੋਟੀ ਖਾਣੀ ਚਾਹੀਦੀ। ਵੈਸੇ ਵੀ ਗੁਰਸਿੱਖ ਇਨਸਾਨ ਤਾਂ ਪਹਿਲਾਂ ਹੀ ਸਰਬ ਲੋਹ ਦੇ ਬਰਤਨ ਵਰਤਦਾ ਹੁੰਦਾ, ਅਤੇ ਮੈਂ ਇਹਦੇ ਵਿੱਚ ਖਾਣਾ ਖਾਂਦੀ ਹਾਂ ਜੀ। ਠੀਕ ਹੈ, ਤੁਸੀਂ ਦੇਖੋ, ਹੁਣ ਇਹਦੇ ਵਿੱਚ ਆਪਾਂ ਨਾ ਜਿਹੜੀਆਂ ਲਸਣ ਦੀਆਂ ਦੋ ਗੰਢੀਆਂ ਆਪਣੀਆਂ, ਵੈਸੇ ਮੈਂ ਤਾਂ ਇੱਕ ਦੋ ਵੱਧ ਛਿੱਲ ਲਈਆਂ, ਮੈਂ ਜ਼ਿਆਦਾ ਪਾਉਂਦੀ ਹਾਂ, ਤੁਸੀਂ 6-7 ਪਾ ਸਕਦੇ ਹੋ। ਅਤੇ ਇਹਨਾਂ ਨੂੰ ਬਾਹਲੀਆਂ ਤੁਸੀਂ ਉਹ ਨਹੀਂ ਕਰਨੀਆਂ, ਬਸ ਆਹੀ ਛੋਟਾ ਜਿਹਾ ਫਾਰਮੂਲਾ। ਤੁਸੀਂ ਬਾਹਲੀਆਂ ਵੀ ਮਚਾਉਣੀਆਂ ਨਹੀਂ ਹੈਗੀਆਂ ਇਹਨਾਂ ਨੂੰ, ਥੋੜ੍ਹੀਆਂ ਜਿਹੀਆਂ ਰੱਖਣੀਆਂ, ਇਸ ਤਰ੍ਹਾਂ ਬਰਾਊਨ ਜਿਹੀਆਂ ਕਰ ਲਓ, ਜ਼ਿਆਦਾ ਨਹੀਂ ਇਹਨਾਂ ਨੂੰ ਵੀ ਮਚਾਉਣਾ ਨਹੀਂ ਹੈਗਾ ਜਮਾਂ। ਇਸ ਤਰ੍ਹਾਂ ਕਰੋ। ਮੈਂ ਤਾਂ ਵੈਸੇ ਤੁਹਾਨੂੰ ਦਿਖਾਉਣ ਵਾਸਤੇ ਆ, ਮੇਰਾ ਤਾਂ ਕੰਟਰੋਲ ਹੈ, ਹੁਣ ਤਾਂ ਸੈੱਟ ਆ ਮੇਰਾ ਤਾਂ। ਅਤੇ ਮੈਂ ਇਸ ਕਰਕੇ ਲਸਣ ਆਪਾਂ ਨੂੰ ਸਿਹਤ ਲਈ ਖਾਣਾ ਬਹੁਤ ਚੰਗਾ ਹੁੰਦਾ। ਲਓ ਜੀ, ਆਪਣੀਆਂ ਜਿਹੜੀਆਂ ਲਸਣ ਦੀਆਂ ਤੁਰੀਆਂ ਭੁੱਜ ਗਈਆਂ ਹੁਣ, ਇਹਦੇ ਵਿੱਚ ਆਪਾਂ ਮਾਂਹ ਛੋਲਿਆਂ ਦੀ ਦਾਲ ਬਣਾਈ ਹੋਈ ਹੈ। ਠੀਕ ਹੈ ਜੀ। ਇਹ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਹੇ, ਤਾਂ ਸਾਰਾ ਕੁਛ ਮੱਚ ਗਿਆ ਸੀ ਬਸ। ਅੱਗ ਲਾਟ ਨਿਕਲ ਗਈ ਸੀ ਇਹਦੀ। ਕੋਈ ਗੱਲ ਨਹੀਂ, ਬਸ। ਲਓ ਜੀ, ਮੈਂ ਬਾਹਲਾ ਗਰਮ ਕਰ ਲਿਆ। ਲਓ ਜੀ, ਠੀਕ ਹੈ ਜੀ। ਇਹਨੂੰ ਮਾਂਹ ਛੋਲਿਆਂ ਦੀ ਦਾਲ ਨਾਲ ਇਸ ਤਰ੍ਹਾਂ ਰਲਾ ਲਓ, ਕਿਉਂਕਿ ਮੇਰਾ ਇਹ ਲੋਹਾ ਜੀ ਬਹੁਤ ਛੇਤੀ ਗਰਮ ਹੁੰਦਾ, ਤੁਹਾਨੂੰ ਪਤਾ ਹੀ ਹੈ, ਭਾਰਾ ਲੋਹਾ ਇਹ। ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਸੇਕ ਇਹਨੂੰ ਹੋਰ ਲਵਾ ਲਈਏ। ਹੁਣ ਤੋਂ ਇੱਕਦਮ ਦਾਲ ਪਾਤੀ ਨਾ, ਅਤੇ ਚੱਲ ਹੀ ਨਹੀਂ ਰਿਹਾ, ਇਹਨੂੰ ਕੀ ਹੋ ਗਿਆ?
ਚੱਲ, ਹੁਣ ਆਪਾਂ ਨੂੰ ਥੋੜ੍ਹਾ ਸੇਕਾ ਲਵਾ ਲਾਂਗੇ, ਕਿਉਂਕਿ ਲੋਹਾ ਵੈਸੇ ਗਰਮ ਹੋਇਆ ਹੁੰਦਾ, ਗਰਮ ਹੀ ਆ ਹੁਣ ਇਹ। ਅਤੇ ਇਹਨੂੰ ਤੁਸੀਂ ਪਲਾਸਟਿਕ ਦੀ ਵਗੈਰਾ ਦੀ ਪਲੇਟ 'ਚ ਨਾ ਰੱਖੋ, ਤੇ ਸਟੀਲ ਦੀ ਪਲੇਟ 'ਚ ਰੱਖਿਆ ਕਰੋ ਇਹਨੂੰ, ਕਿਉਂਕਿ ਇਹ ਲੋਹਾ ਜ਼ਿਆਦਾ ਗਰਮ ਹੁੰਦਾ, ਤੁਹਾਨੂੰ ਪਤਾ ਹੀ ਹੈ। ਇਸ ਤਰ੍ਹਾਂ ਤੁਸੀਂ ਕਰਕੇ ਮਲਟੀਗ੍ਰੇਨ ਆਟੇ ਦੀ ਰੋਟੀ ਨਾਲ ਖਾਓਗੇ ਤਾਂ ਤੁਹਾਨੂੰ ਰਿੱਝਣ ਲੱਗ ਗਈ ਇਹ ਦਾਲ ਵਿੱਚ, ਠੀਕ ਹੈ। ਘਿਓ ਪਿਘਲ ਗਿਆ, ਬਹੁਤ ਵਧੀਆ ਬਣ ਗਈ ਹੁਣ ਇਹ। ਉਦੋਂ ਮੈਥੋਂ ਜ਼ਿਆਦਾ ਉਹ ਹੋ ਗਿਆ ਸੀ। ਠੀਕ ਹੈ ਜੀ। ਲਓ ਜੀ, ਮੈਂ ਹੁਣ ਤੁਹਾਨੂੰ ਇਹਨੂੰ ਸਟੀਲ ਦੀ ਕੌਲੀ, ਲਓ ਜੀ, ਮੈਂ ਨਾ ਇਹਨੂੰ ਹੌਲੀ ਇੱਕ ਦਿਨੇ ਲਾਉਂਗੀ, ਕਿਤੇ ਮੇਰੇ ਨਾਲ ਅੱਗੇ ਵਾਲੀ ਗੱਲ ਨਾ ਹੋ ਜੇ। ਬੋਚ ਕੇ ਲਾ ਕੇ ਅਤੇ ਮੈਂ ਇਹਨੂੰ ਦੇਖੋ ਜੀ ਸਟੀਲ ਦੀ ਪਲੇਟ 'ਚ ਚੱਕ ਲਿਆ, ਠੀਕ ਹੈ। ਹੁਣ ਆਪਾਂ ਰੱਖਾਂਗੇ ਫੁਲਕੇ। ਮੈਂ ਤਾਂ ਵੈਸੇ ਕਣਕ ਦੇ ਫੁਲਕੇ ਛਕ ਲੈਂਦੀ ਹਾਂ। ਅਤੇ ਇਹ ਲਸਣ ਆ ਜਿਹੜਾ ਬਹੁਤ, ਇਹਨੂੰ ਜਮਾਂ ਨਾ ਭੁੰਨੋ ਅਤੇ ਬਹੁਤ ਵਧੀਆ ਇਹ ਤੁਹਾਡਾ ਸ਼ੂਗਰ ਕੰਟਰੋਲ ਰਹਿਣ ਲੱਗ ਜੂਗਾ ਜੀ। ਮੈਂ ਇਸ ਗੱਲ ਦੀ ਗਰੰਟੀ ਨਾਲ ਤੁਹਾਨੂੰ ਦੱਸਦੀ ਹਾਂ, ਕਿਉਂਕਿ ਇਹ ਮੈਂ ਵਰਤ ਕੇ ਸਾਰਾ ਕੁਛ ਰੱਖਿਆ। ਮੈਂ ਰੋਟੀ ਇਸੇ ਵਿੱਚ ਹੀ ਖਾਂਦੀ ਹਾਂ, ਲੋਹੇ ਦੇ ਵਿੱਚ, ਠੀਕ ਹੈ ਜੀ। ਜਿਹੜੇ ਵੀ ਮੇਰੇ ਭੈਣ ਭਰਾ ਨੂੰ ਨਹੀਂ ਸਮਝ ਆਈ, ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਲੈਣ, ਮੈਂ ਦੱਸ ਦੂੰਗੀ। ਬਾਕੀ ਜੇ ਤੁਸੀਂ ਇਹਦੇ ਨਾਲ ਮਲਟੀਗ੍ਰੇਨ ਆਟੇ ਦੀ ਰੋਟੀ ਖਾਓਗੇ ਨਾ, ਤਾਂ ਬਹੁਤ ਜਲਦੀ ਸ਼ੂਗਰ, ਮੇਰਾ ਸ਼ੂਗਰ 400 ਤੱਕ ਪਹੁੰਚ ਜਾਂਦਾ ਸੀ, ਅੱਜ ਮੇਰਾ ਸ਼ੂਗਰ ਬਿਲਕੁਲ ਕੰਟਰੋਲ ਆ। ਮੈਂ ਇਸ ਤਰ੍ਹਾਂ ਰੋਟੀ ਖਾਂਦੀ ਹਾਂ। ਬਾਕੀ ਮੈਂ ਲੋਹੇ ਦੇ ਬਰਤਨ ਦੇ ਵਿੱਚ ਹੀ ਰੋਟੀ ਖਾਂਦੀ ਹਾਂ, ਕਿਉਂਕਿ ਇਹ ਸਰਬਲੋਹ ਦਾ ਹੈਗਾ, ਇਹਦੇ ਵਿੱਚ ਹੀ ਖਾਂਦੀ ਹਾਂ ਮੈਂ। ਅਤੇ ਵੈਸੇ ਵੀ ਗੁਰੂ ਕਾ ਸਿੰਘ ਤਾਂ ਪਹਿਲਾਂ ਸਰਬਲੋਹ ਵਰਤਦਾ ਹੁੰਦਾ। ਚਲੋ ਜੀ, ਹੁਣ ਤੁਹਾਨੂੰ ਸਮਝ ਆ ਗਈ ਹੋਣੀ ਹੈ, ਠੀਕ ਹੈ, ਵੀ ਤਲਾਟ ਵੀ ਨਿਕਲ ਗਈ ਸੀ ਉਹਦੀ। ਚਲੋ ਜੀ, ਹੁਣ ਵੀਡੀਓ ਨੂੰ ਸਾਰੀ ਨੂੰ ਦੇਖ ਲਿਓ, ਤੁਹਾਡਾ ਵੀ ਭਲਾ ਹੋ ਜਾਊਗਾ। ਮੈਂ ਇਸ ਲਈ ਵੀਡੀਓ ਪਾਈ ਹੈ, ਮੈਂ ਪਹਿਲਾਂ ਆਪਦਾ ਸ਼ੂਗਰ ਕੰਟਰੋਲ ਕਰਕੇ ਉਸ ਤੋਂ ਬਾਅਦ ਵੀਡੀਓ ਪਾਈ ਹੈ ਵੀ ਸਾਰੇ ਭੈਣ ਭਰਾਵਾਂ ਨੂੰ ਹੁਣ ਦੱਸਾਂਗੇ ਆਪਾਂ। ਚਲੋ ਜੀ, ਹੁਣ ਵੀਡੀਓ ਆਪਣੀ ਆਪਾਂ ਕਰਦੇ ਹਾਂ ਐਂਡ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।